ਹੈਲੋ ਦੋਸਤੋ, ਮੇਰਾ ਨਾਮ Sukhchain Singh. ਮੈਂ ਅੱਜ ਤੁਹਾਡੇ ਨਾਲ ਪੌਦਿਆਂ ਉੱਤੇ ਕੁਝ ਗੱਲ ਕਰਨੀ ਚਾਹੁੰਦਾ। ਆਪਾਂ ਨੂੰ ਪਤਾ ਹੀ ਹੈ, ਦਿਨ ਪਰ ਦਿਨ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਦਾ ਇੱਕੋ ਇੱਕੋ ਹੀ ਕਾਰਨ ਹੈ, ਪੌਦਿਆਂ ਦੀ ਕਟਾਈ ਅਤੇ ਏ ਸੀ ਬਹੁਤ ਜ਼ਿਆਦਾ ਵੱਧ ਰਹੇ ਨੇ। ਇਹਨਾਂ ਕਾਰਨਾਂ ਕਰਕੇ ਗਰਮੀ ਮੁੱਖ ਕਾਰਨ ਹੈ। ਜਿਹੜੇ ਆਪਾਂ ਲੋਕ ਦਰੱਖਤ ਜ਼ਿਆਦਾਤਰ ਤਾਂ ਪੱਟਦੇ ਹੀ ਹਾਂ, ਲਾਉਂਦੇ ਤਾਂ ਘੱਟ ਹੀ ਹਾਂ। ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਦੋ ਹਜ਼ਾਰ ਗਿਆਰਾਂ ਦੇ ਸੈਂਸਰ ਦੇ ਮੁਤਾਬਕ ਵੇਖਿਆ ਜਾਵੇ ਛੇ ਪੁਆਇੰਟ ਬਾਰਾਂ ਦਰੱਖਤ ਸੀ ਪਰਸੈਂਟ, ਅਤੇ ਹੁਣ ਵੇਖਿਆ ਜਾਵੇ ਦੋ ਹਜ਼ਾਰ ਤੇਈ ਦੇ ਸੈਂਸਰ ਦੇ ਮੁਤਾਬਕ ਤਿੰਨ ਪੁਆਇੰਟ ਛੇ ਸੈਂਸਰ ਦੇ ਮੁਤਾਬਕ ਦਰੱਖਤ ਰਹਿ ਗਏ ਨੇ ਸਾਰੇ ਪਰਸੈਂਟੇਜ ਦੇ ਵਿੱਚ। ਇਹੀ ਹਾਲ ਰਿਹਾ, ਆਉਣ ਵਾਲੇ ਸਮੇਂ 'ਚ ਗਰਮੀ ਬਹੁਤ ਜ਼ਿਆਦਾ ਵੱਧ ਜਾਣੀ ਹੈ। ਜਿਹੜੀ ਆਪਾਂ ਹੁਣ ਹੀ ਨਹੀਂ ਗਰਮੀ ਸਹਾਰ ਸਕਦੇ, ਅਤੇ ਫਿਰ ਆਉਣ ਵਾਲੇ ਸਮੇਂ 'ਚ ਕੀ ਕਰਾਂਗੇ? ਇੱਕ ਸਾਲ ਵਿੱਚ ਇੱਕ ਡਿਗਰੀ ਤਾਪਮਾਨ ਵੱਧਦਾ ਹੈ। ਇਹ ਸੋਚੋ, ਜੇਕਰ ਆਪਾਂ ਦਰੱਖਤ ਨਾ ਲਾਏ ਤਾਂ ਚਾਰਾਂ ਪੰਜਾਂ ਸਾਲਾਂ ਵਿੱਚ ਪੰਜ ਡਿਗਰੀ ਵੱਧ ਗਿਆ, ਅਤੇ ਉਹ ਸਮਾਂ ਕੋਈ ਦੂਰ ਨਹੀਂ ਜਿਸ ਲਈ ਜਦੋਂ ਆਪਾਂ ਨੂੰ ਤੁਰਨਾ ਬਹੁਤ ਜ਼ਿਆਦਾ ਗਰਮੀ ਵਿੱਚ ਔਖਾ ਹੋ ਜਾਇਆ ਕਰੇਗਾ। ਇਸ ਲਈ ਮੈਂ ਬੇਨਤੀ ਕਰਨੀ ਚਾਹੁੰਦਾ, ਭਾਈ ਏ ਸੀ ਘਟਾਓ ਅਤੇ ਦਰੱਖਤ ਵੱਧ ਤੋਂ ਵੱਧ ਲਗਾਓ। ਅਸੀਂ ਇਹ ਦਰੱਖਤ ਲਾਉਣ ਦੀ ਮੁਹਿੰਮ ਕੁਝ ਦਿਨ ਪਹਿਲਾਂ ਸ਼ੁਰੂ ਵੀ ਕੀਤੀ ਸੀ, ਜਿਹਦੇ ਵਿੱਚ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਪੌਦੇ ਲਗਾਏ ਸੀ। ਲਗਾਉਣ ਤੋਂ ਬਾਅਦ ਅਸੀਂ ਡੇਢ ਦੋ ਮਹੀਨੇ ਵਧੀਆ ਉਹਨਾਂ ਨੂੰ ਪਾਣੀ ਦਿੰਦੇ ਰਹੇ। ਉਹਨਾਂ ਵਿੱਚ ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰ ਹੈਗੇ ਸੀ, ਸਾਡੇ ਪੌਦੇ ਤਕਰੀਬਨ ਤਕਰੀਬਨ ਪੱਚੀ ਤੀਹ ਪੌਦੇ ਉਹਨਾਂ ਪੱਟ ਦਿੱਤੇ, ਅਤੇ ਜੋ ਰਹਿ ਗਏ ਨੇ ਉਹ ਵੀ ਹੁਣ ਮੈਨੂੰ ਲੱਗਦਾ ਪੱਟ ਦੇਣਗੇ। ਪਤਾ ਨਹੀਂ ਲੋਕਾਂ ਨੂੰ ਕੀ ਤੰਗੀ ਹੈ। ਅਸੀਂ ਖੇਤ ਵਿੱਚ ਪੌਦੇ ਲਾਏ ਸੀ, ਉੱਥੇ ਪੌਦੇ ਵੀ ਪੱਟ ਦਿੱਤੇ ਗਏ ਸਾਡੇ। ਜੇ ਪੌਦੇ ਭਾਈ ਲਾ ਨਹੀਂ ਸਕਦੇ ਤਾਂ ਪੌਦੇ ਪੱਟਿਆ ਵੀ ਨਾ ਕਰੋ। ਅਸਲ 'ਚ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਬਈ ਵੱਧ ਤੋਂ ਵੱਧ ਕੇ ਪੌਦੇ ਲਾਓ, ਕੋਸ਼ਿਸ਼ ਕਰਨੀ ਚਾਹੀਦੀ ਪੌਦੇ ਲਗਾਉਣ ਦੀ। ਜੇ ਆਪਾਂ ਪੌਦੇ ਨਾ ਲਗਾਏ ਤਾਂ ਫਿਰ ਭਾਈ ਗਰਮੀ ਵੱਧਦੀ ਜਾਣੀ ਹੈ। ਹੁਣ ਇਹਦੇ ਨਾਲ ਆਪਾਂ ਹੋਰ ਵੀ ਨੁਕਸਾਨ ਹੈਗਾ। ਜੇ ਪੌਦੇ ਨਹੀਂ ਲਗਾਵਾਂਗੇ, ਗਲੇਸ਼ੀਅਰ ਪਿਘਲਣਾ ਸ਼ੁਰੂ ਹੋ ਜਾਏਗਾ, ਜਿਹਦੇ ਨਾਲ ਹੜ੍ਹ ਵੀ ਆਉਣਗੇ। ਹੜ੍ਹ ਆਉਣਗੇ ਕਿਉਂ? ਹੜ੍ਹ ਤਾਂ ਪਿੱਛੇ ਆਏ ਪਏ ਨੇ। ਤੁਸੀਂ ਵੇਖਿਆ ਹੋਣਾ ਸੁਲਤਾਨਪੁਰ ਏਰੀਏ ਵਿੱਚ ਉਸ ਮਣੇ ਹੜ੍ਹ ਆਏ ਹੋਏ ਨੇ, ਅਤੇ ਉਹਨਾਂ ਦੀ ਮਾਰ ਦਾ ਪਤਾ ਮੈਨੂੰ ਲੱਗ ਤਾਂ ਚੁੱਕਿਆ ਹੀ ਹੈ। ਬਾਕੀ ਫਿਰ ਵੀ ਲੋਕ ਇਸ ਗੱਲ ਤੋਂ ਨਹੀਂ ਸਮਝਦੇ। ਜੇਕਰ ਨਹੀਂ ਦਰੱਖਤ ਲਗਾਵਾਂਗੇ ਨਾ ਭਾਈ, ਤਾਂ ਕੰਮ ਭਾਈ ਔਖਾ ਹੀ ਹੁੰਦਾ ਇਹਨਾਂ ਦਿਨੋਂ ਦਿਨ। ਇਸ ਲਈ ਬੇਨਤੀ ਕਰਨਾ ਚਾਹੁੰਦਾ ਮੈਂ, ਭਾਈ ਦਰੱਖਤ ਲਗਾਓ ਵੱਧ ਤੋਂ ਵੱਧ ਜਿੰਨਾ ਜੋਗੀ ਹੋ ਸਕਦੇ ਜੇ। ਜੇ ਦਰੱਖਤ ਨਹੀਂ ਵੀ ਲਗਾ ਸਕਦੇ ਨਾ ਭਾਈ, ਜਿਹੜੇ ਲੱਗੇ ਤੁਸੀਂ ਉਹ ਤਾਂ ਨਾ ਪੁੱਟੋ, ਉਨੇ ਕੁ ਤਾਂ ਬਚਾ ਲਓ ਜਿੰਨੇ ਕੁ ਖੜ੍ਹੇ ਨੇ ਤਾਂ।
ਪਤਾ ਨਹੀਂ ਲੋਕਾਂ ਨੂੰ ਕੀ ਪ੍ਰੋਬਲਮ ਹੈਗੀ ਦਰਖਤ ਪੱਟਣ ਦੀ, ਕੀ ਪਤਾ ਨਹੀਂ ਲੋਕਾਂ ਦਾ ਨੁਕਸਾਨ ਕਰਦੇ ਨੇ ਲੋਕਾਂ ਦੇ ਦਰਖਤ। ਮੈਂ ਆਖਰ ਵਿੱਚ ਇਹੀ ਬੇਨਤੀ ਕਰਨੀ ਚਾਹੁੰਦਾ ਭਾਈ, ਦਰਖਤ ਵੱਧ ਤੋਂ ਵੱਧ ਲਗਾਓ ਜਿੰਨੇ ਤੋਂ ਵੱਧ ਹੋ ਸਕਣ। ਜੇ ਨਹੀਂ ਵੀ ਲਗਾ ਸਕਦੇ ਤਾਂ ਜੋ ਲੱਗੇ ਦਰਖਤ ਉਹ ਨਾ ਪੱਟਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।